ਪਤਾ ਲੱਗਿਆ ਕਿ ਵੀ ਯਾਰ ਸਾਰੇ ਘਰ ਦਾ ਕੰਮ ਇੱਕ ਬੰਨੇ ਤੇ ਦਾਰੂ ਦੀਆਂ ਬੋਤਲਾਂ ਸਾਂਭਣੀਆਂ ਇੱਕ ਬੰਨੇ। ਫਿਰ ਭਰਜਾਈ ਆ ਤਾਂ ਉੱਥੋਂ ਬੋਲੀ ਉੱਠਦੀ ਆ, ਭਰਜਾਈ ਸਾਡੀ ਕਹਿੰਦੀ ਆ, ਉਹ ਕਿੱਥੇ ਮੈਂ ਰੱਖਾਂ ਤੇਰੀਆਂ, ਕਿੱਥੇ ਮੈਂ ਰੱਖਾਂ ਤੇਰੀਆਂ ਦਾਰੂ ਦੀਆਂ ਬੋਤਲਾਂ, ਕਿੱਥੇ ਮੈਂ ਰੱਖਾਂ ਤੇਰੀਆਂ ਦਾਰੂ ਦੀਆਂ ਬੋਤਲਾਂ, ਕਿੱਥੇ ਮੈਂ ਰੱਖਾਂ ਵੇ ਗਲਾਸ ਵੇ ਰੰਗ ਕਾਲਾ ਹੋ ਗਿਆ ਤੇਰਿਆਂ ਦੁੱਖਾਂ ਦੇ ਨਾਲ, ਵੇ ਰੰਗ ਕਾਲਾ ਹੋ ਗਿਆ ਤੇਰਿਆਂ ਦੁੱਖਾਂ ਦੇ ਨਾਲ। ਇੱਥੇ ਤੂੰ ਰੱਖ ਮੇਰੀਆਂ, ਇੱਥੇ ਤੂੰ ਰੱਖ ਮੇਰੀਆਂ, ਇੱਥੇ ਤੂੰ ਦਾਰੂ ਦੀਆਂ ਬੋਤਲਾਂ, ਉੱਥੇ ਕੋ ਰੱਖ ਦੇ ਗਲਾਸ, ਜਾ ਰੰਗ ਗੋਰਾ ਕਰ ਲੈ, ਜੱਟਾਂ ਦਾ ਰਹਿਣਾ ਇਹੋ ਹਾਲ, ਵੇ ਰੰਗ ਗੋਰਾ ਕਰ ਲੈ, ਜੱਟਾਂ ਦਾ ਰਹਿਣਾ ਇਹੋ ਹਾਲ।
ਬੜੇ ਰੁਪਈਏ ਸਿੱਟੇ ਨਹੀਂ ਆਉਂਦੇ, ਬੜੇ ਰੁਪਈਏ ਸਿੱਟੇ।
ਮੁੰਡੇ ਦਾ ਮਾਮਾ ਵਿਆਹ ਤੇ ਆ ਗਿਆ,
ਮੁੰਡੇ ਦਾ ਮਾਮਾ ਵਿਆਹ ਤੇ ਆ ਗਿਆ, ਜਾਤੀ ਦਾ ਮਾਮਾ ਵਿਆਹ ਤੇ ਆ ਗਿਆ।
ਜਾਤੀ ਦਾ ਮਾਮਾ ਵਿਆਹ ਤੇ ਆ ਗਿਆ, ਕੱਪੜੇ ਪਾ ਕੇ ਚਿੱਟੇ ਨਹੀਂ ਉਹਨੇ, ਬੜੇ ਰੁਪਈਏ ਛਿੱਟੇ ਨਹੀਂ ਉਹਨੇ, ਬੜੇ ਰੁਪਈਏ ਛਿੱਟੇ।
ਬੜੇ ਨੂੰ ਲੱਗਦਾ ਪਾਲਾ ਮੁੰਡਿਆ,
ਹੂੰ ਕਰਕੇ ਕੇਰਾ ਹਾਂ ਕਰਕੇ,
ਹੂੰ ਕਰਕੇ ਤੇਰਾ ਹਾਂ ਕਰਕੇ,
ਤੇਰਾ ਹੂੰ ਕਰਕੇ ਕੇਰਾ ਹਾਂ ਕਰਕੇ,
ਤੇਰਾ ਹੂੰ ਕਰਕੇ ਤੇਰਾ ਹਾਂ ਕਰਕੇ।
ਜਿਹੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ,
ਜਿਹੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ,
ਜਿਹੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ,
ਜਿਹੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ।
ਤੋੜਾ ਵੀ ਜਾਤੀ ਕਿੱਥੇ ਵਗ ਗਿਆ?
ਚਾਂਦੀ ਦੇ ਕੁੰਡੇ,
ਦੋ ਪਿੱਤਲ ਦੇ ਕੁੰਡੇ, ਦੋ ਚਾਂਦੀ ਦੇ ਕੁੰਡੇ,
ਦੋ ਪਿੱਤਲ ਦੇ ਕੁੰਡੇ, ਦੋ ਚਾਂਦੀ ਦੇ ਕੁੰਡੇ।
ਨੀ ਅਮਰੀਕਾ ਚੰਦਰੀ ਲੈ ਗਈ ਛਾਂਟ ਕੇ ਮੁੰਡੇ,
ਨੀ ਅਮਰੀਕਾ ਚੰਦਰੀ ਲੈ ਗਈ ਛਾਂਟ ਕੇ ਮੁੰਡੇ,
ਨੀ ਅਮਰੀਕਾ ਚੰਦਰੀ ਲੈ ਗਈ ਛਾਂਟ ਕੇ ਮੁੰਡੇ,
ਨੀ ਅਮਰੀਕਾ ਚੰਦਰੀ ਲੈ ਗਈ ਛਾਂਟ ਕੇ ਮੁੰਡੇ।
ਨੀ ਅਮਰੀਕਾ ਚੰਦਰੀ ਲੈ ਗਈ ਛਾਂਟ ਕੇ ਮੁੰਡੇ। ਨੀ ਕੈਨੇਡਾ ਚੰਦਰੀ ਲੈ ਗਈ ਛਾਂਟ ਕੇ ਮੁੰਡੇ, ਨੀ ਕੈਨੇਡਾ ਚੰਦਰੀ ਲੈ ਗਈ ਛਾਂਟ ਕੇ ਮੁੰਡੇ, ਕੈਨੇਡਾ ਚੰਦਰੀ ਲੈ ਗਈ ਛਾਂਟ ਕੇ ਮੁੰਡੇ, ਕੈਨੇਡਾ ਚੰਦਰੀ ਲੈ ਗਈ ਛਾਂਟ। ਮੇਰਾ ਤੇ ਮਾਇਆ ਗਿੱਠ ਮੁੱਠੀਆ, ਜਿਵੇਂ ਸੜਕ ਤੇ ਚੱਲਦਾ ਫਿੱਟ ਫਿੱਟੀਆ, ਜਿਵੇਂ ਸੜਕ ਤੇ ਚੱਲਦਾ ਫਿੱਟ ਫਿੱਟੀਆ, ਸੜਕ ਤੇ ਚੱਲਦਾ।
ਫਿੱਟ ਫਿੱਟੀਆ, ਜਿਵੇਂ ਸੜਕ ਤੇ ਚੱਲਦਾ ਫਿੱਟ ਫਿੱਟੀਆ।
ਤੇਰੇ ਜਿਹੇ ਨੂੰ ਵੇ ਮੈਂ ਟਿੱਚ ਨਾ ਜਾਣਦੀ,
ਤੇਰੇ ਜਿਹੇ ਨੂੰ ਵੇ ਮੈਂ ਟਿੱਚ ਨਾ ਜਾਣਦੀ।
ਤੇਰਾ ਮੇਰਾ ਬਣਦਾ ਨਾ ਮੇਚ ਮੁੰਡਿਆ, ਤੈਨੂੰ ਮੋਗੇ ਦੀ ਮੰਡੀ 'ਚ ਆਵਾਂ ਵੇਚ ਮੁੰਡਿਆ,
ਤੈਨੂੰ ਮੋਗੇ ਦੀ ਮੰਡੀ ਤੇ ਆਵਾਂ ਵੇਚ ਮੁੰਡਿਆ, ਤੈਨੂੰ ਮੋਗੇ ਦੀ ਮੰਡੀ ਤੇ ਆਵਾਂ ਵੇਚ ਮੁੰਡਿਆ।
ਊਠਾਂ ਵਾਲਿਆਂ ਦੇ ਊਠ ਲੱਗੇ ਆ ਬਠਿੰਡੇ ਨੂੰ,
ਊਠਾਂ ਵਾਲਿਆਂ ਨੇ ਊਠ ਲੱਦੇ ਆ ਬਠਿੰਡੇ ਨੂੰ।
ਮੈਂ ਨੀ ਸਹੁਰੇ ਜਾਣਾ ਸਾਬਣ ਲੱਗਦਾ ਨੀ ਪਿੰਡੇ ਨੂੰ।
ਮੈਂ ਨੀ ਸਹੁਰੇ ਜਾਣਾ ਸਾਬਣ ਲਾਉਂਦਾ ਨੀ ਪਿੰਡੇ ਨੂੰ, ਮੈਂ ਨੀ ਸਹੁਰੇ ਜਾਣਾ ਸਾਬਣ ਲਾਉਂਦਾ ਨੀ ਪਿੰਡੇ ਨੂੰ।
ਅੱਛਾ, ਭਾਬੀਆਂ ਕਿੱਥੇ ਨੇ, ਸੱਸਾਂ ਕਿੱਥੇ ਨੇ? ਲਿਆਓ। ਨਾ ਤਾਂ ਇਹਦੇ ਸੱਸਾਂ ਦੀ ਨਾ ਭਾਬੀਆਂ ਦੀ ਨੇ। ਤਾਂ ਹੁਣ ਨੱਚ ਲੈ।
ਛੋਟਾ ਛੋਟਾ ਸਾਡਾ ਭਰਾ ਆ ਗਿਆ ਆ, ਮਗਰ 2 ਮਿੰਟ ਵੇਟ ਕਰ। ਹੁਣ ਇੱਕ ਇੱਕ ਬੰਦਾ ਆਪਾਂ
ਭਗਦੇ ਪੇਟ ਤੇ ਮਰ ਗਈ ਪੁਸ਼ਪਾ ਪੰਡਤਾਂ ਦੀ, ਭਗਦੇ ਪੇਟ ਤੇ ਮਰ ਗਈ ਪੁਸ਼ਪਾ ਪੰਡਤਾਂ ਦੀ, ਭਗਦੇ ਪੇਟ ਤੇ ਮਰ ਗਈ ਪੁਸ਼ਪਾ ਪੰਡਤਾਂ ਦੀ, ਭਗਦੇ ਪੇਟ।
ਤਾਂ ਤੇਰਾ ਨੱਕ ਨੀ ਕੁੜੀਏ ਨੌਕਾ ਇੱਕ ਵਾਲਾ ਨੀ, ਗੋਰਾ ਰੰਗ ਮੱਖਣ ਦਾ ਪੇੜਾ,
ਬੱਲੇ ਬੱਲੇ ਬੱਲੇ
ਗੋਰਾ ਰੰਗ ਮੱਖਣ ਦਾ ਪੇੜਾ, ਸੂਟ ਭਾਵਦੀ ਕਾਲਾ, ਉਹ ਸੋਨੇ ਉੱਤੇ ਸੁਹਾਗਾ ਬੱਲੀਏ, ਸੋਨੇ ਉੱਤੇ ਸੁਹਾਗਾ ਬੱਲੀਏ, ਮੁੱਖ ਤੇ ਤਿਲ ਦਾ ਕਾਲਾ, ਪੜਤਾ ਤਾਰੋਣੇ ਮੁੰਡਾ ਮਰਬਿਆਂ ਵਾਲਾ।
ਬੱਲੇ ਬੱਲੇ ਬੱਲੇ। ਮੁੰਡਾ ਮਰਬਿਆਂ ਵਾਲਾ ਭਰਤਾ ਤਾਰੋ ਨੇ, ਮੁੰਡਾ ਮਰਬਿਆਂ ਵਾਲਾ ਭਰਤਾ ਤਾਰੋ ਨੇ, ਮੁੰਡਾ ਮਰਬਿਆਂ ਵਾਲਾ ਭਰਤਾ ਤਾਰੋ ਨੇ। ਤੋੜਾ ਵੀ ਤੋੜਾ ਵੀ ਏ ਆਇਆ। ਉਹ ਨਾ ਮੈਂ ਬਾਡੀਗਾਰਡ ਰੱਖੇ ਤੇ ਨਾ ਪਿਸਤੌਲ ਬੰਦੂਕਾਂ ਵੀ, ਬਸ ਥੋੜੇ ਜਿਹੇ ਯਾਰ ਕਮਾਏ, ਬਸ ਥੋੜੇ ਜਿਹੇ ਯਾਰ ਕਮਾਏ, ਇੱਜ਼ਤ ਨਾਲ ਸਲੂਕਾਂ ਵੀ, ਬਸਦੇ ਰਹਿਣ ਦਿਲਾਂ ਦੇ ਜਾਨੀ, ਬਸਦੇ ਰਹਿਣ ਦਿਲਾਂ ਦੇ ਜਾਨੀ, ਰਾਜੀ ਰਹਿਣ ਮਸ਼ੂਕਾਂ।
ਬੱਲੇ
ਲੱਗੀਆਂ ਚੋਟਾਂ ਤੇ ਯਾਰ ਮਾਰਦੇ ਫੂਕਾਂ, ਲੱਗੀਆਂ ਚੋਟਾਂ ਤੇ ਯਾਰ ਮਾਰਦੇ ਫੂਕਾਂ, ਲੱਗੀਆਂ ਚੋਟਾਂ ਤੇ ਯਾਰ ਮਾਰਦੇ ਫੂਕਾਂ।
ਸਾਨੂੰ ਤਾਂ ਤੂੰ ਸਾਜ ਕੇ ਰੱਬਾ ਆਪ ਹੋ ਗਿਆ ਅੰਨਾ, ਉਹ ਸਾਡੀ ਵਾਰੀ ਕਿਹੜਾ ਕਾਲ ਪੈ ਗਿਆ, ਉਹ ਸਾਡੀ ਵਾਰੀ ਕਿਹੜਾ ਕਾਲ ਪੈ ਗਿਆ, ਮੁੱਕ ਗਈਆਂ ਤੇਰੀਆਂ ਰੰਨਾਂ, ਉਹ ਕਲਰਾਂ ਵਿੱਚ ਕਿਤੇ ਟੱਕਰੇ ਕੱਲਾ,
ਬੱਲੇ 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 ਬੱਲੇ
ਕਲਰਾਂ ਵਿੱਚ ਕਿਤੇ ਟੱਕਰੇ ਕੱਲਾ, ਦੋਵੇਂ ਗੋਡੇ ਬੰਨਾ, ਕਿਰਪਾ ਕਰ ਦੇਵੇ ਤੇ ਛੜਿਆਂ ਨੂੰ ਰੰਨਾ, ਤੇ ਛੜਿਆਂ ਨੂੰ ਰੰਨਾ,
ਕਰ ਦੇਵੇ ਛੜਿਆਂ ਨੂੰ ਰੰਨਾ ਕਿਰਪਾ ਕਰ ਦੇਵੇ, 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 ਛੜਿਆਂ ਨੂੰ ਰੰਨਾ ਕਿਰਪਾ ਕਰ ਦੇਵੇ। ਕੀ ਪਤਾ ਕੰਨੀ ਭਾਬੀ ਮੈਨੂੰ ਸ਼ੱਕ ਕਰਾ ਦੇ, ਵੱਜ ਨਾ ਜਾਵੇ ਠੱਗੀ ਨੀ, 100 ਗੱਡੀਆਂ ਤੇ ਜਾਣੇ ਆਊਗੀ, ਉਹ 100 ਗੱਡੀਆਂ ਤੇ ਜਾਣੇ ਆਊਗੀ, ਤੇਰੇ ਹੇਠ ਨੂੰ ਬੱਗੀ ਨੀ, ਵੀਰ ਮੇਰੇ ਨੂੰ ਕੈਂਠਾ ਕਰਾ ਦੂੰ, ਵੀਰ ਮੇਰੇ ਨੂੰ ਕੈਂਠਾ ਕਰਾ ਦੂੰ, ਤੈਨੂੰ ਕਰਾ ਦੂੰ ਸੱਗੀ ਨੀ, ਮਿੰਨਤਾਂ ਕਰਦੇ ਦੀ ਦਾੜੀ ਹੋ ਗਈ ਪੱਕੀ ਨੀ, ਮਿੰਨਤਾਂ ਕਰਦੇ ਦੀ
ਓ ਬੱਲੇ ਓ ਬੱਲੇ, ਦਾੜੀ ਹੋ ਗਈ ਪੱਕੀ ਨੀ ਮਿੰਨਤਾਂ ਕਰਦੇ ਦੀ, ਦਾੜੀ ਹੋ ਗਈ ਪੱਕੀ ਨੀ ਮਿੰਨਤਾਂ ਕਰਦੇ ਦੀ।
ਦਾੜੀ ਹੋ ਗਈ ਪੱਕੀ ਨੀ, ਮਿੰਨਤਾਂ ਕਰ ਦੀ।
ਭੈੜੀ ਹੋ ਗਈ ਬੱਗੀ ਨੀ ਮਿੰਨਤਾਂ ਕਰਦੇ ਦੀ। ਭੈੜੀ ਹੋ ਗਈ ਬੱਗੀ ਨੀ ਮਿੰਨਤਾਂ ਕਰਦੇ ਦੀ।
ਲੈ ਹੁਣ ਭਾਬੀ ਕੀ ਕਹਿੰਦੀ ਆ? ਆਪ ਤਾਂ ਮੁੰਡੇ ਨੇ ਕੈਂਠਾ ਕਢਵਾ ਲਿਆ।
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 ਮੈਨੂੰ ਨਾ ਕਰਾ ਕੇ ਦਿੱਤੀ ਸੱਗੀ ਵੇ ਜ਼ਾਲਮਾ, ਦਿਲ ਵਿੱਚ ਰੱਖਦਾ ਏ ਠੱਗੀ ਵੇ ਜ਼ਾਲਮਾ।
ਦਿਲ ਵਿੱਚ ਰੱਖਦਾ ਠੱਗੀ ਵੇ ਜ਼ਾਲਮਾ।
ਦਿਲ ਵਿੱਚ ਰੱਖਦਾ ਏ ਠੱਗੀ ਵੇ ਜ਼ਾਲਮਾ।
ਦਿਲ ਵਿੱਚ ਰੱਖਦਾ ਏ ਠੱਗੀ ਵੇ ਜ਼ਾਲਮਾ।
ਮੁੱਛਾਂ ਕੁੰਡੀਆਂ ਕਰਾ ਕੇ ਜੁੱਤੀ ਤਿੱਲੇਦਾਰ ਪਾ ਕੇ।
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 ਖੜ ਜੇ ਮੋੜ ਤੇ ਬਣ ਠਣ ਕੇ ਤੈਨੂੰ ਪਟਿਆ।
ਨੱਚਦੀ ਦੀ ਫੋਟੋ ਖਿੱਚ ਮੁੰਡਿਆ।
ਮੇਰੀ ਨੱਚਦੀ ਦੀ ਫੋਟੋ ਖਿੱਚ ਮੁੰਡਿਆ।
ਤੇਰੀ ਨੱਚਦੀ ਦੀ ਫੋਟੋ ਖਿੱਚ ਮੁੰਡਿਆ।
ਆਵੇ ਨਾਜਰਾ ਬਹਿ ਨਾਜਰਾ ਬੋਤਾ ਬੰਦਰ ਵਾਜੇ ਬੇ ਪੁੱਤ ਤੇਰੇ ਨੂੰ ਪਾ ਚੋਬਰਾ।
ਬੱਲੇ ਬੱਲੇ ਬੱਲੇ।
ਪੁੱਤ ਤੇਰੇ ਨੂੰ ਪਾ ਚੋਬਰਾ, ਤੈਨੂੰ ਦੋ ਪ੍ਰਸ਼ਾਦੇ ਕਿਤੇ ਵਿੱਚ ਨੱਚਦੀ ਦੀ। ਧਮਕ ਪਵੇ ਦਰਵਾਜ਼ੇ ਕਿਤੇ ਵਿੱਚ ਨੱਚਦੀ ਦੀ।
ਪਵੇ ਦਰਵਾਜ਼ੇ ਕਿਤੇ ਵਿੱਚ ਨੱਚਦੀ ਦੀ।
ਧਮਕ ਪਵੇ ਦਰਵਾਜ਼ੇ ਕਿਤੇ ਵਿੱਚ ਨੱਚਦੀ ਦੀ।
ਪਵੇ ਦਰਵਾਜ਼ੇ ਕਿਤੇ ਵਿੱਚ ਨੱਚਦੀ ਦੀ।
ਧਮਕ ਪਵੇ ਦਰਵਾਜ਼ੇ ਕਿਤੇ ਵਿੱਚ ਨੱਚਦੀ ਦੀ।
ਪਵੇ ਦਰਵਾਜ਼ੇ ਕਿਤੇ ਵਿੱਚ ਨੱਚਦੀ ਦੀ।
ਜੇ ਮੁੰਡੇ ਆਵੇ ਮੈਨੂੰ ਨੱਚਦੀ ਵੇਖਣਾ।
ਮੁੰਡੇ ਆਵੇ ਮੈਨੂੰ ਨੱਚਦੀ ਵੇਖਣਾ।
ਜੇ ਮੁੰਡੇ ਆਵੇ ਮੈਨੂੰ ਨੱਚਦੀ ਵੇਖਣਾ।
ਇਹ ਮੁੰਡੇ ਆਵੇ ਮੈਨੂੰ ਨੱਚਦੀ ਵੇਖਣਾ।
ਸੂਟ ਸਵਾ ਦੇ ਟੈਟ ਮੁੰਡਿਆ, ਵੇ ਮੈਂ ਤੇਰੇ ਕਮਰੇ ਦੀ ਲਾਈਟ ਮੁੰਡਿਆ।
ਤੇਰੇ ਕਮਰੇ ਦੀ ਲਾਈਟ ਮੁੰਡਿਆ।
ਵੇ ਮੈਂ ਤੇਰੇ ਕਮਰੇ ਦੀ ਲਾਈਟ ਮੁੰਡਿਆ।
ਮੈਂ ਤੇਰੇ ਕਮਰੇ ਦੀ ਲਾਈਟ ਮੁੰਡਿਆ।
ਚੱਕ ਲੈ ਗੁਰਾਂ ਦਾ ਨਾਂ ਲੈ ਕੇ, ਜਾਗੋ ਚੱਕ ਲੈ ਗੁਰਾਂ ਦਾ ਨਾਂ ਲੈ।